ਚੱਲ ਮੇਰੇ ਨਾਲ ਤੈਨੂੰ ਲੈ ਆਇਆ,
ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਨਕੋਦਰ, ਚੱਕ ਚੇਲਾ, ਜਲੰਧਰ, ਚੰਡੀਗੜ੍ਹ ਤੋਂ ਜੋ ਵੀ ਭਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਵਾ। ਇਹ ਸੱਤਵਾਂ ਵਿਸ਼ਾਲ ਭੰਡਾਰਾ ਜੋ ਕਿ ਮਾਂ ਚਿੰਤਪੁਰਨੀ ਦਰਬਾਰ 'ਚ ਚੱਲੇਗਾ। ਅੱਜ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ, ਪੰਜ ਇੱਕ ਤਰੀਕ ਸ਼ਾਮ ਪੰਜ ਵਜੇ ਤੋਂ ਲੈ ਕੇ ਪੰਜ ਤੇ ਪੰਜ ਤਰੀਕ ਤੱਕ ਦਿਨ ਰਾਤ ਚਲਾਇਆ ਜਾਏ। ਸਾਰਾ ਭੰਡਾਰਾ ਸ਼ੁੱਧ ਦੇਸੀ ਘਿਓ 'ਚ ਤਿਆਰ ਹੋਊਗਾ। ਇਹ ਭਗਤਾਂ ਦੀ ਸ਼ਰਧਾ ਦੇ ਨਾਲ ਤੇ ਪਿਆਰ ਦੇ ਨਾਲ ਚੱਲੂਗਾ, ਜੋ ਕਿ ਦਿਨ ਰਾਤ ਚਲਾਇਆ ਜਾਏਗਾ। ਲੰਗਰ ਕਮੇਟੀ ਦੇ ਸਾਰੇ ਮੈਂਬਰਾਂ ਵੱਲੋਂ ਮਾਂ ਚਿੰਤਪੁਰਨੀ ਦੇ ਸਾਵਣ ਦੇ ਮੇਲਿਆਂ ਦੀ ਲੱਖ ਲੱਖ ਵਧਾਈ, ਮੁਬਾਰਕਾਂ ਸਾਰਿਆਂ ਨੂੰ। ਜੈ ਮਾਂ ਚਿੰਤਪੁਰਨੀ ਜੀ।
ਚੱਲ ਮੇਰੇ ਨਾਲ ਤੈਨੂੰ ਲੈ ਆਇਆ,
ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਨਕੋਦਰ, ਚੱਕ ਚੇਲਾ, ਜਲੰਧਰ, ਚੰਡੀਗੜ੍ਹ ਤੋਂ ਜੋ ਵੀ ਭਗਤਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਵਾ। ਇਹ ਸੱਤਵਾਂ ਵਿਸ਼ਾਲ ਭੰਡਾਰਾ ਜੋ ਕਿ ਮਾਂ ਚਿੰਤਪੁਰਨੀ ਦਰਬਾਰ 'ਚ ਚੱਲੇਗਾ। ਅੱਜ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ, ਪੰਜ ਇੱਕ ਤਰੀਕ ਸ਼ਾਮ ਪੰਜ ਵਜੇ ਤੋਂ ਲੈ ਕੇ ਪੰਜ ਤੇ ਪੰਜ ਤਰੀਕ ਤੱਕ ਦਿਨ ਰਾਤ ਚਲਾਇਆ ਜਾਏ। ਸਾਰਾ ਭੰਡਾਰਾ ਸ਼ੁੱਧ ਦੇਸੀ ਘਿਓ 'ਚ ਤਿਆਰ ਹੋਊਗਾ। ਇਹ ਭਗਤਾਂ ਦੀ ਸ਼ਰਧਾ ਦੇ ਨਾਲ ਤੇ ਪਿਆਰ ਦੇ ਨਾਲ ਚੱਲੂਗਾ, ਜੋ ਕਿ ਦਿਨ ਰਾਤ ਚਲਾਇਆ ਜਾਏਗਾ। ਲੰਗਰ ਕਮੇਟੀ ਦੇ ਸਾਰੇ ਮੈਂਬਰਾਂ ਵੱਲੋਂ ਮਾਂ ਚਿੰਤਪੁਰਨੀ ਦੇ ਸਾਵਣ ਦੇ ਮੇਲਿਆਂ ਦੀ ਲੱਖ ਲੱਖ ਵਧਾਈ, ਮੁਬਾਰਕਾਂ ਸਾਰਿਆਂ ਨੂੰ। ਜੈ ਮਾਂ ਚਿੰਤਪੁਰਨੀ ਜੀ।